ਸਤਿ ਸ਼੍ਰੀ ਅਕਾਲ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਇੱਕ ਹੋਰ ਵਲੌਗ ਵਿੱਚ। ਤੇ ਸਵੇਰੇ 7 ਵਜੇ ਆਪਾਂ ਉੱਠੇ ਸੀ ਤੇ ਆਪਾਂ ਗਏ ਸੀ ਹੜ੍ਹ ਦੀ ਸੰਭਾਵਨਾ ਵੇਖਣ, ਤੇ ਉਹ ਤੁਹਾਨੂੰ ਕਲਿੱਪਾਂ ਅੱਗੇ ਦਿਖਾਉਂਦੇ ਆ ਹੁਣ। ਚਲੋ। ਤੇ ਹਾਂਜੀ, ਸਵੇਰ ਦੇ ਵਲੌਗ ਦੀ ਸਟਾਰਟਿੰਗ ਹੋ ਗਈ ਸੀ ਡੇਰੇ ਦੀਆਂ ਸੜਕਾਂ ਤੋਂ। ਤੇ ਡੇਰੇ ਆਪਾਂ ਹੜ੍ਹ ਦੇ ਹਾਲਾਤ ਵੇਖਣ ਗਏ ਸੀ ਵੀ ਕੀ ਹਾਲਾਤ ਆ, ਤੇ ਦੇਖੋ ਤੁਸੀਂ ਵੀ। ਤੇ ਇਹ ਹੈਗਾ ਏ ਪਿੰਡ ਨਿੱਕੋਸਰਾਂ ਦੀ ਵੀਡੀਓ ਆ, ਜਿੱਥੇ ਦੇਖੋ ਪਾਣੀ ਕਿੰਨਾ, ਹੜ੍ਹ ਦੇ ਹਾਲਾਤ ਆ। ਤੇ ਹਾਂਜੀ, ਪਾਣੀ ਬਹੁਤ ਜ਼ਿਆਦਾ ਸੀ ਤੇ ਪੈਲੀਆਂ ਡੁੱਬੀਆਂ ਪਈਆਂ ਸੀ ਪੂਰੀਆਂ। ਤੇ ਫਿਰ ਆਪਾਂ ਘਰ ਆਣ ਕੇ ਆਪਣੀ ਗੱਡੀ ਧੋਤੀ, ਐਂ ਲਿਸ਼ਕਾ ਤੀ ਗੱਡੀ ਪੂਰੀ ਕੱਪੜਾ ਮਾਰ ਕੇ, ਸ਼ੈਂਪੂ ਲਾ ਲੂ ਕੇ। ਤੇ ਚਲੋ ਆਪਾਂ ਫਿਰ ਇਸ ਤੋਂ ਬਾਅਦ ਮੇਰਾ
ਹੁਣ ਮੇਰਾ ਮੋਟਾ, ਇਹਦਾ ਵੀ YouTube ਤੇ ਚੈਨਲ ਹੈਗਾ ਗੁਰਨੂਰ ਰੰਧਾਵਾ, ਤੇ ਵੇਖਿਓ ਜਾ ਕੇ, ਸਬਸਕ੍ਰਾਈਬ ਕਰਿਓ ਜਰੂਰ। ਤੇ ਚਲੋ ਫਿਰ ਇਹ ਚੱਲਾ ਸੰਗ ਤੇ।
ਜੀ ਗਾਇਸ, ਆਪਾਂ ਹੁਣ ਟਿਊਸ਼ਨ ਜਾਣ ਲਈ ਹੋ ਗਏ ਆ ਰੈਡੀ ਤੇ ਆਪਾਂ ਹੁਣ ਚੱਲੇ ਆ ਟਿਊਸ਼ਨ। ਚਲੋ ਤੁਹਾਨੂੰ ਆਪਾਂ ਟਿਊਸ਼ਨ ਤੋਂ ਆਣ ਕੇ।
ਹਾਂਜੀ ਗਾਇਸ, ਆਪਾਂ ਟਿਊਸ਼ਨ ਤੋਂ ਆ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਖੇਡਣ ਅੰਗਦ ਘਰ।
ਹਾਂਜੀ ਗਾਇਸ, ਅੰਗਦ ਘਰ ਸਾਡੇ ਕੋਲ ਨਹੀਂ ਜਾਇਆ ਗਿਆ ਕਿਉਂਕਿ ਉਹ ਸੌਂ ਗਿਆ ਸੀ ਤੇ ਇਸ ਲਈ ਫਿਰ ਆਪਾਂ ਆ ਗਏ। ਤੇ ਹੁਣ ਤੁਸੀਂ ਬਾਹਰ ਵੇਖੋ, ਚੈੱਕ ਕਰੋ, ਪੂਰਾ ਮੀਂਹ ਦਾ ਬਣਿਆ ਮੌਸਮ। ਤੇ ਹਾਂਜੀ ਗਾਇਸ, 8:30 ਵੱਜ ਗਏ ਰਾਤ ਦੇ। ਤੇ ਚਲੋ ਆਪਾਂ ਇਹ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।